ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ Tringle Party Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਅਸੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਲਿਆ ਰਹੇ ਹਾਂ Tringle Party Of Punjab ਦਾ ਚੌਥਾ ਮਤਾ, ਜਿਹੜਾ ਕਿ ਪੰਜਾਬ ਦੇ ਵਿੱਚ 13,500 ਪਿੰਡਾਂ ਨੂੰ ਲੈ ਕੇ ਹੈ, ਕਿਉਂਕਿ Tringle Party Of Punjab ਦਾ ਇਹ ਕਹਿਣਾ ਹੈ, ਪਿੰਡ ਮਗਰ ਇੱਕ ਗੁਰਦੁਆਰਾ ਹੋਣਾ ਚਾਹੀਦਾ, ਇੱਕ ਸ਼ਮਸ਼ਾਨ ਘਾਟ ਹੋਣੀ ਚਾਹੀਦੀ ਹੈ, ਇੱਕ ਧਰਮਸ਼ਾਲਾ ਹੋਣੀ ਚਾਹੀਦੀ ਹੈ। ਸਕੂਲ ਇੱਕ ਤੋਂ ਵੱਧ ਸਕਦੇ ਹਨ, ਕਿਉਂਕਿ ਇਹਦੇ ਨਾਲ ਗੁਰੂ ਨਾਨਕ ਦੀ ਵਿਚਾਰਧਾਰਾ ਇਹ ਕਹਿੰਦੀ ਹੈ ਵੀ ਸਾਰੇ ਲੋਕ ਬਰਾਬਰ ਹਨ, ਜਿਹਦੇ ਨਾਲ ਡਿਸਿਪਲਿਨ ਚਾਹੀਦਾ, ਮੈਨੇਜਮੈਂਟ ਚਾਹੀਦੀ ਹੈ, ਵਿਤਕਰਾ ਨਹੀਂ ਚਾਹੀਦਾ, ਕੋਈ ਭੇਦਭਾਵ ਨਹੀਂ ਚਾਹੀਦਾ, ਕਿ ਊਚ ਨੀਚ ਦਾ ਵਿਤਕਰਾ ਨਹੀਂ ਚਾਹੀਦਾ। ਅਸੀਂ ਪਹਿਲਾਂ ਵੀ ਤਿੰਨ ਏਜੰਡੇ ਲੋਕਾਂ ਦੇ ਸਾਹਮਣੇ ਵੀਡੀਓ ਰਾਹੀਂ ਅਸੀਂ ਲਿਆ ਚੁੱਕੇ ਹਾਂ, ਲੇਕਿਨ ਜਿਹੜਾ ਸਾਡਾ ਇਹ ਏਜੰਡਾ ਹੈ ਇੱਕ ਅਹਿਮ ਹੈ, ਕਿਉਂਕਿ ਇਹਦੇ ਨਾਲ ਪੰਜਾਬ ਦੇ ਲੋਕ, ਖਾਸ ਕਰ ਸਿੱਖ ਕਮਿਊਨਿਟੀ, ਜਾਤਾਂ ਪਾਤਾਂ ਦੇ ਵਿੱਚ ਵੰਡੀ ਹੋਈ ਆ, ਊਚ ਨੀਚ ਦੇ ਵਿੱਚ ਵੰਡੀ ਹੋਈ ਹੈ। ਕੋਈ ਸ਼ਡਿਊਲ ਕਾਸਟ ਹੈ, ਕੋਈ ਬੈਕਵਰਡ ਹੈ, ਕੋਈ ਜਨਰਲ ਹੈ, ਕੋਈ ਦਲਿਤ ਹੈ, ਕੋਈ ਰਮਦਾਸੀਆ, ਬਹੁਤ ਸਾਰੀਆਂ ਕਾਸਟਾਂ ਦੇ ਵਿੱਚ ਵੰਡੀ ਹੋਈ ਹੈਗੀ ਆ। ਇਹਦੇ ਵਿੱਚ ਸਰਕਾਰਾਂ ਨੇ ਵੀ ਪੱਕੀ ਮੋਹਰ ਲਾ ਦਿੱਤੀ ਹੈ, ਵਿਤਕਰਾ ਖੜ੍ਹਾ ਕਰ ਦਿੱਤਾ ਹੈ। Tringle Party Of Punjab ਦਾ ਇਹੀ ਕਹਿਣਾ ਹੈ, ਅਗਰ 2027 ਦੇ ਵਿੱਚ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਇਹ ਮਤਾ ਲਾਗੂ ਕੀਤਾ ਜਾਊਗਾ ਪੰਜਾਬ ਦੇ ਵਿੱਚ। ਇੱਕ ਪਿੰਡ ਮਗਰ ਇੱਕ ਗੁਰਦੁਆਰਾ, ਇੱਕ ਧਰਮਸ਼ਾਲਾ, ਇੱਕ ਸ਼ਮਸ਼ਾਨ ਘਾਟ ਜਿਹੜੀ ਕਿ ਇਕੱਠੀ ਹੋਊਗੀ। ਕੋਈ ਭੇਦਭਾਵ ਵਿਤਕਰਾ ਨਹੀਂ ਹੋਊਗਾ, ਊਚ ਨੀਚ ਜਾਤ ਪਾਤ ਸਭ ਖਤਮ ਕੀਤਾ ਜਾਊਗਾ, ਤਾਂ ਜੋ ਸਾਡਾ ਪੰਜਾਬ, ਸਾਡੀ ਸਿੱਖ ਕਮਿਊਨਿਟੀ ਤਰੱਕੀ ਕਰ ਸਕੇ, ਤਾਂ ਜੋ ਅਸੀਂ ਇਹ ਵੀ ਕਹਿ ਸਕੀਏ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿਖਾਇਆ, ਇਹੀ ਗੁਰੂ ਨਾਨਕ ਦੀ ਵਿਚਾਰਧਾਰਾ ਕਹਿੰਦੀ, ਇਹੀ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਕਹਿੰਦੀ ਹੈ, ਇਹੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵੀ ਸੇਧ ਦਿੰਦੀ ਹੈ, ਕਿਉਂਕਿ ਸਾਰੇ ਲੋਕ ਬਰਾਬਰ ਹਨ। ਬਰਾਬਰਤਾ ਲੈ ਕੇ ਆਉਣੀ, ਊਚ ਨੀਚ ਨੂੰ ਖਤਮ ਕਰਨਾ, ਭੇਦਭਾਵ ਖਤਮ ਕਰਨਾ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party of Punjab ਸੋਹਣਾ Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਪੰਜਵੇਂ ਮਤੇ ਦੀ ਵੀਡੀਓ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਅਸੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਲਿਆ ਰਹੇ ਹਾਂ Tringle Party Of Punjab ਦਾ।